ਕੂੜੇ ਦੇ ਢੇਰ ਵੇਖੋ ਜਿਹੜੇ ਇੱਥੋਂ ਕੱਢੇ ਆ ਅਸੀਂ। ਇਹ ਸਾਫ਼ ਸਫਾਈ ਜਿਹੜੀ ਕਰਾਈ ਸੀ। ਹੁਣ ਮੈਂ ਤੁਹਾਨੂੰ ਵਿਖਾਉਣਾ ਕੁਛ ਅੰਧ ਵਿਸ਼ਵਾਸ ਵਿੱਚ ਫਸੇ ਹੋਏ ਲੋਕ ਜਿਹੜੇ ਹੱਲੇ ਵੀ ਹਟਦੇ ਨਹੀਂ। ਕੈਮਰੇ ਗਾੜੀ ਉਂਗਲ ਆ। ਦੋਸਤੋ, ਤੁਹਾਨੂੰ ਵਿਖਾਉਣੇ ਅੰਧ ਵਿਸ਼ਵਾਸ 'ਚ ਫਸੇ ਲੋਕ।
ਹੈਂ?
ਇਹ ਕੀ ਕਰਦੇ?
ਹੈਂ?
ਕਿਸ ਗੱਲ ਦੀ ਪੂਜਾ?
ਆਪਣੇ ਮਹਾਰਾਜ ਦੀ।
ਨਹੀਂ, ਤੁਸੀਂ ਨਹਿਰ ਦੇ ਵਿੱਚ
ਮੈਂ ਤਾਂ ਨਹੀਂ ਪੁੱਛਿਆ।
ਇਹ ਪਵਿੱਤਰ ਨਹਿਰ ਆ।
ਆਹੋ।
ਇੰਨੀ ਗੰਦਗੀ ਕਢਾਈ, ਬਾਹਰ ਸਾਫ਼ ਸਫਾਈ ਕਰਦੇ। ਠੀਕ ਆ, ਪੰਜ ਸਰੋਵਰਾਂ ਨੂੰ ਜਲ ਜਾਂਦਾ ਉੱਥੋਂ, ਉੱਥੋਂ ਪਿੱਛੋਂ ਦੁਰਗਿਆਣਾ ਮੰਦਰ ਨੂੰ ਜਲ ਜਾਂਦਾ।
ਅੱਛਾ ਜੀ।
ਤੁਸੀਂ ਆਹ ਕੀ ਬਣਾਤਾ ਨਹਿਰ ਦਾ? ਕਿਉਂ ਵਹਿਮਾਂ ਭਰਮਾਂ 'ਚ ਕਿਉਂ ਪਏ ਤੁਸੀਂ? ਕਿਉਂ ਵਹਿਮਾਂ ਭਰਮਾਂ 'ਚ ਪਏ? ਗੁਰੂ ਰਾਮਦਾਸ ਮਹਾਰਾਜ ਤੇ ਭਰੋਸਾ ਨਹੀਂ, ਉਹਦੀ ਨਗਰੀ ਅੰਮ੍ਰਿਤਸਰ। ਨਹੀਂ ਭਾਜੀ, ਕੀ ਕਰਨ ਕੀ ਡਏ ਆ? ਵਹਿਮਾਂ ਭਰਮਾਂ 'ਚ ਇਹ ਕਿਹਨੇ ਤੁਹਾਨੂੰ ਦੱਸਿਆ ਕੰਮ ਕਰਨ?
ਕੋਈ ਨਾ, ਚੁੱਕ ਲਾ।
ਕਮਾਲ ਹੋ ਗਈ, ਇੱਥੇ ਅੰਮ੍ਰਿਤਸਰ ਦੇ ਐਮਪੀ ਆਣ ਆਣ ਕੇ ਸਫਾਈਆਂ ਕਰਨ ਡਏ ਵਿੱਚ, ਹੈਂ? ਇੱਥੇ ਵੱਡੇ ਵੱਡੇ ਪ੍ਰਸ਼ਾਸਨ ਦੇ ਅਧਿਕਾਰੀ ਆਣ ਕੇ ਸਾਫ਼ ਕਰਨ ਡਏ ਇਹਨਾਂ ਨੂੰ, ਤੁਸੀਂ ਗੰਦਗੀ ਪਾਉਣ ਡਏ ਨਹਿਰ 'ਚ, ਵਹਿਮਾਂ ਭਰਮਾਂ 'ਚ ਪਾਉਣ ਡਏ ਲੋਕਾਂ ਨੂੰ। ਨਹੀਂ ਭਾਜੀ, ਆਪਾਂ ਕੀ ਇੱਥੇ ਕਰਨ ਕੀ ਫਿਰਦੇ ਆ, ਦੱਸੋ ਮੈਨੂੰ। ਆਹ ਦੱਸੋ, ਆਹ ਕੰਮ ਵੇਖ ਲਓ। ਇਹ ਕੰਮ ਭਾਜੀ ਘਰਾਂ 'ਚ ਕਰੋ। ਠੀਕ ਹੈ, ਘਰਾਂ 'ਚ ਕਰੋ। ਆਹ ਗੰਦਗੀ ਦੇ ਢੇਰ ਵੇਖੋ, ਆਹ ਸਾਰੇ ਢੇਰ ਅਸੀਂ ਕਢਾਏ ਵਿੱਚੋਂ। ਕਮਾਲ ਹੋ ਗਈ ਤੁਹਾਡੇ ਵਾਲੀ। ਆਹ ਵਿਖਾ ਢੇਰ ਗੰਦਗੀ ਦੇ ਕਿੱਡੇ ਕਿੱਡੇ। ਆਹ ਗੰਦਗੀ ਦੇ ਢੇਰ ਜਿਹੜੇ ਆ ਵਿੱਚੋਂ ਕੱਢੇ ਆ। ਤੇ ਆਹ ਵਹਿਮਾਂ ਭਰਮਾਂ ਦੇ ਵਿੱਚ ਫਸੇ ਲੋਕ ਵੇਖ ਲਓ, ਹੱਲੇ ਵੀ ਨਹੀਂ ਹਟਦੇ। ਆਹ ਕਿੰਨਾ ਇਹਨਾਂ ਨੇ ਫੁੱਲ ਫੁੱਲ ਸੁੱਟ ਤੇ ਵਿੱਚ, ਦੱਸੋ। ਉਹ ਵੇਖੋ, ਇੱਕ ਉਹ ਸੁੱਟ ਰਿਹਾ ਗਾੜੀ। ਉਹ ਵੇਖੋ, ਇਹ ਲੋਕ ਹਟਦੇ ਕਿਤੇ? ਇੱਕ ਆਹ ਤੋੜਾ ਸੁੱਟਿਆ ਇਹਨਾਂ ਨੇ, ਵੇਖੋ। ਉਹ ਵੇਖੋ, ਇਹ ਅੰਮ੍ਰਿਤਸਰ ਦੀ ਵਿਰਾਸਤੀ ਨਹਿਰ ਆ, ਤਾਰਾਂ ਵਾਲਾ ਪੁਲ। ਆਹ ਵੇਖੋ। ਆਹ ਕੰਮ ਲੋਕਾਂ ਦੇ ਵੇਖ ਲਓ, ਕਿੰਨੇ ਜਾਦੂ ਟੂਣੇ ਕਰਦੇ ਨੇ ਇੱਥੇ ਆਣ ਕੇ। ਆਹ ਵੇਖੋ।
ਹੈ ਕੋਈ ਇਹਨਾਂ ਨੂੰ ਰੱਬ ਦਾ ਡਰ ਬੰਦਿਆਂ ਨੂੰ? ਆਹ ਕੰਮ ਹੈ ਇਹਨਾਂ ਦਾ। ਤੇ ਆ ਜਿਹੜੇ ਆ ਜਾਦੂ ਟੂਣੇ ਕਰਨ ਡਏ ਸੀਗੇ, ਤੇ ਆਹ ਢੇਰ ਵੇਖੋ ਫੁੱਲਾਂ ਦਾ ਪਹਿਲਾਂ ਸੁੱਟਿਆ ਇਹਨਾਂ ਨੇ, ਤੇ ਉਧਰੋਂ ਵੇਖ ਕੇ ਇਹਨਾਂ ਨੂੰ ਮੈਂ ਆਇਆ। ਦੋਸਤੋ, ਦਾਸ ਸਰਬਜੀਤ ਸਿੰਘ ਸੋਨੂ ਜੰਡਿਆਲਾ ਤੇ ਅਸੀਂ ਖੜੇ ਤਾਰਾਂ ਵਾਲੇ ਪੁਲ ਤੇ। ਆਹ ਵੇਖ ਲਓ ਕੰਮ ਇਹਨਾਂ ਦੇ ਲੋਕਾਂ ਦੇ, ਕਿੱਡੇ ਮਾੜੇ ਹਾਲਾਤ ਕਰਦੇ ਨਹਿਰ ਦੇ ਨਾਲ। ਤੇ ਪ੍ਰਸ਼ਾਸਨ ਇਹਨਾਂ ਖਿਲਾਫ ਬਣਦੀ ਕਾਰਵਾਈ ਕਰੇ। ਬਹੁਤ ਬਹੁਤ ਧੰਨਵਾਦ।